ਸ਼ਲੋਕ ਮਹੱਲਾ ਤੀਜਾ। ਪੰਡਤ ਪੜ ਪੜ ਉੱਚਾ ਕੂਕਦਾ,
ਫੇਰ ਮਹਾਰਾਜ ਸਾਹਿਬ ਕਹਿੰਦੇ ਬੇਨੀ ਦੇ ਪ੍ਰਸਾਂ, ਕਹਿੰਦੇ ਭਾਈ ਪੰਡਤ ਵਿਦਵਾਨ ਬਣ ਕੇ ਪੜ੍ਹ ਪੜ੍ਹ ਕੇ ਉੱਚੀ ਵੇਦ ਸ਼ਾਸਤਰਾਂ ਦੇ ਸਿਧਾਂਤ ਨੂੰ ਕੂਕ ਕੇ ਸੁਣਾਉਣਾ ਹੈ।
ਮਾਇਆ ਮੋਹ ਪਿਆਰ,
ਇਹ ਮਾਇਆ ਦਾ ਮੋਹੇ ਦਾ, ਮਾਇਆ ਕੀ ਪਿਆਰ ਹੈ, ਕੋਈ ਨਹੀਂ ਜੁੜਦੀ, ਇੰਨੀ ਹੋਰ ਜੁੜ ਜਾਵੇ।
ਅੰਤਰ ਬ੍ਰਹਮ ਨਾ ਚੀਨਈ,
ਜਿਹੜਾ ਤੇਰੇ ਅੰਦਰ ਸਾਖੀ ਰੂਪ ਬ੍ਰਹਮ ਹੈ, ਉਸ ਨੂੰ ਜਾਣ ਨਹੀਂ ਸਕਦਾ ਹੈ।
ਮਨ ਮੂਰਖ ਗਾਵਾਰ।
ਇਸ ਕਰਕੇ ਮਨ ਦਾ ਮੂਰਖ ਹੈ, ਉੱਤੋਂ ਭਾਵੇਂ ਵਿਦਵਾਨ ਬਣਿਆ ਹੈ, ਗਵਾਰ ਸਮਝ ਹੈ, ਇੰਦਰੀਆਂ ਰੂਪੀ ਦਾਨੀਆਂ ਨੂੰ ਵਿਸ਼ੇ ਰੂਪੀ ਘਾਹ ਚੁਗਾਉਣ ਗਿੱਝਿਆ ਹੋਇਆ ਗਵਾਲਿਆਂ ਦੀ ਨਿਆਈ।
ਦੂਜਾ ਭਾਇ ਜਗਤ ਪਰਬੋਧਦਾ,
ਗੈਰ ਭਾਜ ਮਾਇਆ ਦੇ ਪ੍ਰੇਮ 'ਚ ਜਾ ਕੇ ਜਗਤ ਨੂੰ ਪਰਵਿਸ਼ੇਸ਼ ਕਰਕੇ ਬੋਧ ਦਾ ਸਮਝਾਉਣਾ ਹੈ।
ਨਾ ਬੂਝੈ ਵਿਚਾਰ,
ਜਿਹੜਾ ਲੋਕਾਂ ਨੂੰ ਕਥਨ ਕਰਦਾ ਹੈ, ਮਾਨੋ ਕਥੇ ਕਥ ਲੋਕ ਸੁਣਾਵੇ, ਜੋ ਬੋਲੇ ਸੋ ਨਾ ਵਿਚਾਰੇ, ਉਸ ਵਿਚਾਰ ਨੂੰ ਆਪ ਨਹੀਂ ਸਮਝਦਾ, ਧਾਰਨ ਨਹੀਂ ਕਰਦਾ ਹੈ।
ਬਿਰਥਾ ਜਨਮ ਗਵਾ,
ਫੇਰ ਭਾਈ ਨੂੰ ਵਿਅਰਥ ਆਪਦਾ ਜਨਮ ਗਵਾ ਲਿਆ ਹੈ।
ਮਰ ਜੰਮੈ ਵਾਰੋ ਵਾਰ।
ਇਸ ਪ੍ਰਕਾਰ ਮਰਦੇ ਜਾਂਦੇ ਰਹੋਗੇ ਪੁਨ੍ਹਾ ਪੁਨ੍ਹਾ ਵਾਰੀ ਵਾਰੀ।
ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ,
ਜਿਨ੍ਹਾਂ ਨੇ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਪੂਜਨ ਕੀਤਾ ਹੈ,
ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ।
ਉਹਨਾਂ ਨੂੰ ਸਤਿਗੁਰਾਂ ਦੇ ਪਾਸੋਂ ਅੰਮ੍ਰਿਤ ਨਾਮ ਪ੍ਰਾਪਤ ਕੀਤਾ ਹੈ।
ਬੂਝੋ ਕਰ ਵਿਚਾਰ,
ਇਹ ਜੇ ਤੁਹਾਨੂੰ ਸੰਸਾ ਤਾਂ ਪੁੱਛ ਕੇ ਵੇਖ ਲਓ, ਮਹਾਂਪੁਰਖਾਂ ਨੇ ਨਾਮ ਪਾਇਆ ਨੂੰ ਬੂਝ ਕੇ ਪੁੱਛ ਕੇ ਵਿਚਾਰ ਕਰਕੇ ਵੇਖ ਲਓ, ਸਤਿਗੁਰਾਂ ਦੀ ਸੇਵਾ ਕਰਕੇ ਨਾਮ ਮਿਲਿਆ ਹੈ।
ਸਦਾ ਸ਼ਾਂਤ ਸੁਖ ਮਨ ਵਸੈ,
ਨਾਮ ਜਿਨ੍ਹਾਂ ਦੇ ਅੰਦਰ ਉਹਨਾਂ ਦੇ ਸ਼ਾਂਤੀ ਸਾਰੀਆਂ ਵਾਸਨਾ ਮਿਟ ਜਾਂਦੀਆਂ, ਸੁਖ ਸਰੂਪ ਉਹਨਾਂ ਦੇ ਮਨ 'ਚ ਵਸ ਜਾਂਦਾ ਹੈ।
ਚੂਕੈ ਚੀਕ ਪੁਕਾਰ।
ਇਹ ਕੂਕ ਮਾਰ ਕੇ ਪਚਾਦੇ ਪਹਿਲਾਂ ਕੂਕ ਵੀ ਮਾਰ ਦਿੰਦੇ ਆ, ਫੇਰ ਆਪਦੀ ਫਰਿਆਦ ਕਰਦੇ ਆ। ਇਹ ਚਾਂਡਾ ਮਾਰ ਕੇ ਜਿਹੜੀ ਪੁਕਾਰ ਕਰਨੀ ਹੈ, ਇਹ ਚੱਕੀ ਜਾਂਦੀ ਹੈ ਉਹਨਾਂ ਦੀ।
ਆਪੈ ਨੂੰ ਆਪ ਖਾਏ ਮਨ ਨਿਰਮਲ ਹੋਵੈ।
ਆਪਣੇ ਸਰੂਪ ਦੇ ਗਿਆਨ ਕਰਕੇ ਆਪਾ ਜਿਹੜਾ ਹੰਕਾਰ ਹੈ ਅੰਤःਕਰਨ ਦੇ ਅੰਦਰ ਜੇ ਅਭਿਆਸ ਉਹਨੂੰ ਖਾ ਲਵੇ, ਮੇਟ ਦੇਵੇ, ਤਾਂ ਮਨ ਸ਼ੁੱਧ ਹੁੰਦਾ ਹੈ।
ਗੁਰ ਸਬਦੀ ਵਿਚਾਰ,
ਇਹ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰੇ ਤਾਂ ਆਪਣੇ ਅੰਤःਕਰਨ ਦੇ ਅੰਦਰੋਂ ਆਪਾ ਬੇਅਭਿਆਸ ਖਾਧਾ ਜਾਂਦਾ ਮਿਲ ਸਕਦਾ ਹੈ। ਇਸੇ ਪ੍ਰਕਾਰ ਆਪਾ ਨੂੰ ਆਪ ਖਾਏ, ਆਪਣੇ ਤਨ ਪਦ ਦੇ ਲੱਖ ਅਰਥ ਦੁਆਰਾ ਆਪਣਾ ਜੋ ਸਰੂਪ ਹੈ ਪਦ ਪਦ ਦਾ ਲੱਖ ਅਰਥ ਨੂੰ ਖਾ ਧਾਰਨ ਕਰੇ, ਇਹ ਮਨ ਸ਼ੁੱਧ ਹੁੰਦਾ ਹੈ।
ਗੁਰ ਸਬਦੀ ਵਿਚਾਰ।
ਇਹ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਗੁਰ ਸ਼ਬਦੀਆਂ ਨੂੰ ਕੀਤੀ ਹੈ।
ਨਾਨਕ ਸ਼ਬਦ ਰਤੇ ਸੇ ਮੁਕਤ ਹੈ,
ਸਤਿਗੁਰੂ ਜੀ ਕਹਿੰਦੇ ਜੋ ਗੁਰਾਂ ਦੇ ਸ਼ਬਦ ਵਿੱਚ ਰੰਗੇ ਹੋਏ ਆ ਉਹ ਪੁਰਖ ਮੁਕਤ ਹਨ।
ਹਰ ਜੀਉ ਹੇਤ ਪਿਆਰ।
ਹਰੀ ਜੀ ਦੇ ਵਿੱਚ ਗੁਰੂ ਸਾਹਿਬ ਦਾ ਸ਼ਬਦ ਹੀ ਹੇਤ ਕਾਰਨ ਹੈ ਪਿਆਰ ਦਾ। ਹਰੀ ਦੇ ਵਿੱਚ ਜਿਹੜਾ ਹਿੱਤ ਹੈ ਉਹਨਾਂ ਦਾ ਸਵੰਨੀਆਂ ਜਿਹੜਾ ਹਿੱਤ ਕਰਨਾ ਸੀ, ਉਹ ਹਰੀ ਦੇ ਵਿੱਚ ਹੀ ਸਵੰਨੀਆਂ ਵਾਲਾ ਵੀ ਹਿੱਤ, ਦੇਹ ਵਾਲਾ ਵੀ ਪਿਆਰ ਮਹਾਰਾਜ ਦੇ ਵਿੱਚ ਹੀ ਹੈ ਸਭ ਕੁਝ ਇਹਨਾਂ ਦਾ। ਸਤਿਗੁਰੂ ਜੀ ਹੇਤੂ ਕਾਰਨ ਹੈ ਵਾਹਿਗੁਰੂ ਦੇ ਪਿਆਰ ਦਾ।
ਪੌੜੀ। ਹਰ ਕੀ ਸੇਵਾ ਸਫਲ ਹੈ,
ਹਰੀ ਅਕਾਲ ਪੁਰਖ ਦੀ ਸੇਵਾ ਕੀਤੀ ਹੋਈ ਉਹਨਾਂ ਦੀ ਸਫਲੀ ਹੈ।
ਗੁਰਮੁਖ ਪਾਵੈ ਥਾਇ।
ਜਿਹੜੇ ਗੁਰਾਂ ਦੁਆਰਾ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਹੈ, ਉਹਨਾਂ ਗੁਰਮੁਖਾਂ ਨੂੰ ਥਾਂ ਸਰੂਪ ਦੀ ਪ੍ਰਾਪਤੀ ਹੁੰਦੀ ਹੈ, ਲੇਖੇ ਪਾਏ ਜਾਂਦਾ ਇਹਨਾਂ ਦਾ ਜੀਵਨ।
ਜਿਸ ਹਰ ਭਾਵੈ ਤਿਸ ਗੁਰ ਮਿਲੈ,
ਜਿਨ੍ਹਾਂ ਨੂੰ ਹਰੀ ਦੀ ਭਾਵਨਾ ਦਿਲ 'ਚ ਹੈ, ਹਰੀ ਨੂੰ ਜਿਨ੍ਹਾਂ ਦੇ ਨਿਸ਼ਕਾਮ ਕਰਮ ਭਾ ਜਾਂਦੇ ਹੈ, ਉਹਨਾਂ ਨੂੰ ਸਤਿਗੁਰਾਂ ਦੇ ਦਰਸ਼ਨ ਹੁੰਦੇ ਮਿਲਦੇ ਹਨ ਮਹਾਰਾਜ।
ਸੋ ਹਰ ਨਾਮ ਧਿਆਇ।
ਜਿਹੜੇ ਸਤਿਗੁਰਾਂ ਨਾਲ ਮਿਲਦੇ ਭਾਈ ਪਰਮੇਸ਼ਰ ਦੇ ਨਾਮ ਨੂੰ ਫਿਰ ਧਿਆਉਂਦੇ ਹਨ।
ਗੁਰ ਸਬਦੀ ਹਰ ਪਾਈਐ,
ਇਉਂ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਦੁਆਰਾ ਹੀ ਅਕਾਲ ਪੁਰਖ ਹਰੀ ਨੂੰ ਪਾਈਦਾ ਹੈ।
ਹਰ ਪਾਰ ਲੰਘਾਇ।
ਅਕਾਲ ਪੁਰਖ ਦਾ ਨਾਮ ਹੀ ਸੰਸਾਰ ਸਮੁੰਦਰ ਤੋਂ ਪਾਰ ਲੰਘਾਉਣ ਵਾਸਤੇ ਜਹਾਜ਼ ਹੈ।
ਮਨ ਹੱਥ ਕਿਨੈ ਨਾ ਪਾਇ,
ਜਿਹੜੇ ਭਾਈ ਮਨ ਦਾ ਹਠ ਕਰਦੇ ਰਹਿੰਦੇ ਆ, ਉਹਨਾਂ ਨੂੰ ਕਿਸੇ ਨੇ ਪਰਮੇਸ਼ਰ ਨੂੰ ਨਹੀਂ ਪਾਉਣਾ ਕੀਤਾ।
ਪੁੱਛੋ ਵੇਦਾ ਜਾਇ।
ਵੇਦਾਂ ਵਾਲਿਆਂ ਨੂੰ, ਸਿਮਰਤੀਆਂ ਵਾਲਿਆਂ ਨੂੰ ਜਾ ਕੇ ਪੁੱਛ ਕੇ ਵੇਖ ਲਓ।
ਨਾਨਕ ਹਰ ਕੀ ਸੇਵਾ ਸੋ ਕਰੇ,
ਸਤਿਗੁਰੂ ਜੀ ਕਹਿੰਦੇ ਨੇ ਅਕਾਲ ਪੁਰਖ ਦੀ ਉਹ ਟਹਿਲ ਕਰ ਸਕਦਾ ਹੈ।
ਜਿਸ ਲਏ ਹਰ ਲਾਇ।
ਜਿਹਨੂੰ ਮਹਾਰਾਜ ਸਾਹਿਬ ਆਪਦੇ ਚਰਨਾਂ ਨਾਲ ਲਾ ਲੈਣ, ਉਹ ਲੱਗਦਾ ਹੈ।
ਸ਼ਲੋਕ ਮਹੱਲਾ ਤੀਜਾ। ਨਾਨਕ ਸੋ ਸੂਰਾ ਵਰਿਆਮ।
ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਉਹ ਸੂਰਮਾ ਹੈ, ਉਹ ਵਰਿਆਮ ਬਹਾਦਰ ਹੈ। ਇੱਕ ਤਾਂ ਸੂਰਮਾ ਰਥੀ ਹੁੰਦਾ ਹੈ, ਇੱਕ ਮਹਾਰਥੀ ਹੁੰਦਾ ਹੈ, ਇੱਕ ਅਤਰਥੀ ਹੁੰਦਾ ਹੈ, ਇੱਕ ਸੂਰਮਾ ਹੁੰਦਾ ਹੈ। ਸੂਰਮਾ ਉਹ ਹੈ ਜਿਹੜਾ ਆਪਦੇ ਮੁਕਾਬਲੇ ਦੇ ਨਾਲ ਜੰਗ ਕਰੇ। ਜਿਵੇਂ ਮੁਕਾਬਲੇ 10,000 ਹਾਥੀ ਜਿੰਨਾ ਮੁਕਾਬਲਾ ਕਰਨ ਦਾ ਬਲ ਸੀ ਕੀਚਕ ਵਿੱਚ, ਇਹਨਾਂ ਸੀ ਭੀਮ ਸੈਨ ਦੇ ਵਿੱਚ, ਦੋਹਾਂ ਨਾਲ ਯੁੱਧ ਕੀਤਾ। ਇਸ ਪ੍ਰਕਾਰ ਇਹ ਸੂਰਮੇ ਹੈ। ਅਤੇ ਰਥੀ ਜਿਹੜਾ 100 ਆਦਮੀ ਨਾਲ ਜੰਗ ਕਰੇ ਜਾਂ 1000 ਆਦਮੀ ਨਾਲ ਜੰਗ ਕਰਕੇ ਜਿੱਤ ਪਾਵੇ, ਰਥੀ ਹੁੰਦਾ ਹੈ। 10,000 ਦੇ ਨਾਲ ਜਿਹੜਾ ਜੰਗ ਕਰਕੇ ਫਤਿਹ ਪਾਵੇ, ਉਹ ਮਹਾਰਥੀ ਹੁੰਦਾ ਹੈ। ਅਤੇ ਜਿਹੜਾ ਅਣਗਿਣਤਾਂ ਦੇ ਨਾਲ ਜੰਗ ਕਰਕੇ ਅਤਰਥੀ ਫਤਿਹ ਪਾਵੇ, ਉਹ ਸਾਧ ਸੰਗਤ ਜੀ ਉਹਦਾ ਨਾਮ ਅਤਰਥੀ ਹੁੰਦਾ ਹੈ। ਇੱਥੇ ਹਜ਼ੂਰ ਫਰਮਾਉਂਦੇ ਹਨ,
ਨਾਨਕ ਸੋ ਸੂਰਾ ਵਰਿਆਮ।
ਜਿਹੜਾ ਭਾਈ ਕੁਸੰਗਤ ਤੋਂ ਬਚ ਕੇ ਰਹੇ ਸਰੀਰ ਕਰਕੇ, ਉਹ ਯੋਧਾ ਹੈ, ਉਹ ਸੂਰਮਾ ਹੈ। ਅਤੇ ਜਿਹੜਾ ਆਪਣੇ ਇੰਦਰੀਆਂ ਨੂੰ ਵਿਸ਼ਿਆਂ ਵੱਲੋਂ ਰੋਕ ਕੇ ਰੱਖੇ, ਉਹ ਰਥੀ ਹੈ। ਜਿਹੜਾ ਸਾਧ ਸੰਗਤ ਜੀ ਕੁਸੰਗਤ ਕਰ ਵੱਲੋਂ ਨਾ ਇੰਦਰੀਏ ਜਾਣ ਤੇ ਨਾ ਸਰੀਰ ਕਰਕੇ ਜਾਵੇ, ਉਹ ਮਹਾਰਥੀ ਹੈ, ਦਸੇ ਇੰਦਰੀਆਂ ਦੇ ਵਿਸ਼ਿਆਂ ਨੂੰ ਰੋਕੇ। ਜਿਹੜਾ ਮਨ ਦੇ ਸੰਕਲਪਾਂ ਨੂੰ ਹਜ਼ਾਰਾਂ ਨੂੰ ਰੋਕ ਲਵੇ, ਉਹ ਅਤਰਥੀ ਸੂਰਮਾ ਹੁੰਦਾ ਹੈ। ਸੋ ਹਜ਼ੂਰ ਫਰਮਾਉਂਦੇ ਹਨ,
ਨਾਨਕ ਸੋ ਸੂਰਾ ਵਰਿਆਮ,
ਇਹ ਭਾਈ ਉਹ ਸੂਰਮਾ ਬਰਿਆਮ ਬਹਾਦਰ ਹੈ,
ਜਿਨ ਵਿੱਚੋਂ ਦੁਸ਼ਟ ਅਹੰਕਰਨ ਮਾਰਿਆ,
ਜਿਨ ਵਿੱਚੋਂ ਦੁਸ਼ਟ ਜਿਹੜਾ ਅਹੰ ਅਹੰ ਕਰਨਾ ਨਾ ਹੰਕਾਰ ਹੈ, ਇਹ ਹੰਕਾਰ ਦੁਸ਼ਟ ਹੈ, ਇਸ ਨੂੰ ਜਿਸ ਨੂੰ ਮਾਰ ਲਿਆ ਹੈ, ਉਹ ਬਹਾਦਰ ਸੂਰਮਾ ਹੈ ਦੁਨੀਆ ਵਿੱਚ। ਜਿਹਦੇ ਹੰਕਾਰ ਨਹੀਂ ਮਰਿਆ, ਉਹ ਸੂਰਮਾ ਨਹੀਂ, ਹੰਕਾਰ ਉਹਨੂੰ ਅੰਤ ਨੂੰ ਨਾਸ਼ ਕਰ ਦਿੰਦਾ ਹੈ।
ਗੁਰਮੁਖ ਨਾਮ ਸਾਲਾਹ।
ਗੁਰਮੁਖਾਂ ਦੀ ਸੰਗਤ ਕਰਕੇ ਪਰਮੇਸ਼ਰ ਦੇ ਨਾਮ ਦੀ ਸਿਫਤ ਕਰਦੇ ਹਨ।
ਜਨਮ ਸਵਾਰਿਆ।
ਉਹਨਾਂ ਨਾਲ ਦੇ ਜਨਮ ਨੂੰ ਸਵਾਰ ਲਿਆ ਹੈ।
ਆਪ ਹੁਆ ਸਦਾ ਮੁਕਤ,
ਉਹ ਪੁਰਖ ਆਪ ਸਦਾ ਵਾਸਤੇ ਮੁਕਤ ਹੋ ਗਿਆ ਹੈ।
ਸਭ ਕੁਲ ਨਿਸਤਾਰਿਆ।
ਸਾਰੀਆਂ ਕੁਲਾਂ ਨੂੰ ਵੀ ਉਸ ਨੂੰ ਤਾਰ ਦਿੱਤਾ ਹੈ।
ਸੋਹਣ ਸੱਚ ਦੁਆਰ,
ਉਹ ਮਹਾਰਾਜ ਸਾਹਿਬ ਦੇ ਦੁਆਰੇ 'ਚ ਸੱਚੇ ਤੇ ਸ਼ੋਭਾ ਪਾਉਂਦੇ ਹਨ ਤੱਤ ਵਿੱਚ,
ਨਾਮ ਪਿਆਰਿਆ।
ਜਿਨ੍ਹਾਂ ਨੂੰ ਮਹਾਰਾਜ ਸਾਹਿਬ ਨੇ ਨਾਮ ਪਿਆਲਣਾ ਕੀਤਾ ਹੈ, ਜੋ ਨਾਮ ਦੇ ਪਿਆਰੇ ਹਨ।
ਮਨਮੁਖ ਮਰਹਿ ਅਹੰਕਾਰ,
ਮਨਮੁਖ ਲੋਕ ਤਾਂ ਹੰਕਾਰ ਵਿੱਚ ਹੀ ਮਰ ਜਾਂਦੇ ਹਨ।
ਮਰਨ ਵਿਗਾੜਿਆ।
ਉਹਨਾਂ ਨੇ ਆਪਦੇ ਮਰਨ ਨੂੰ ਵਿਗਾੜ ਲਿਆ, ਆਪ ਵੀ ਮਰ ਜਾਂਦੇ ਆ, ਲੱਖਾਂ ਖੂਨ ਕੁਹਾੜੇ ਮੁਕੱਦਮੇ ਮਗਰੋਂ ਪਾ ਦਿੰਦੇ ਹਨ। ਇਸ ਪ੍ਰਕਾਰ ਉਹਨਾਂ ਨੇ ਆਪਦਾ ਮਰਨਾ ਵਿਗਾੜ ਲਿਆ ਹੈ। ਮਗਰੋਂ ਸੰਬੰਧੀ ਬੰਨੇ ਜਾਣੇ, ਮੁਕੱਦਮੇ ਪੈ ਜਾਣੇ, ਕਈ ਆਦਮੀ ਕਤਲ ਹੋ ਜਾਣੇ, ਇਸ ਪ੍ਰਕਾਰ ਮਰਨਾ ਵਿਗਾੜਨਾ ਹੈ। ਜਿਨ੍ਹਾਂ ਦੇ ਮਗਰੋਂ ਭਜਨ Simran Kirtan ਹੋਵੇ, ਇਹ ਉਹਨਾਂ ਦਾ ਜਨਮ ਸਵਾਰਨਾ ਹੈ। ਸਾਧ ਸੰਗਤ ਜੀ, ਉਹਨਾਂ ਦਾ ਮਰਨਾ ਸਵਾਰਨਾ ਹੈ। ਜਿਨ੍ਹਾਂ ਗੁਰਮੁਖਾਂ ਦੇ ਪਰਮੇਸ਼ਰ ਦਾ Simran ਜਿਉਂਦੇ ਵੀ ਕਰਦੇ ਹੈ, ਮਗਰੋਂ ਵੀ ਸੰਗਤਾਂ ਵਿਰਾਗ ਚ ਆ ਕੇ ਕਰਦੀਆਂ ਹਨ, ਉਹਨਾਂ ਨੇ ਆਪਦਾ ਜਨਮ ਸਵਾਰ ਲਿਆ ਹੈ। ਉਹਨਾਂ ਮਨਮੁਖਾਂ ਨੇ ਆਪਦਾ ਮਰਨਾ ਵੀ ਵਿਗਾੜ ਲਿਆ ਹੈ।
ਸਭ ਵਰਤੈ ਹੁਕਮ,
ਹੈ ਤਾਂ ਭਾਈ ਸਭ ਸੰਸਾਰ ਹੁਕਮ ਵਿੱਚ ਹੀ ਵਰਤ ਰਿਹਾ।
ਕਿਆ ਕਰਹਿ ਵਿਚਾਰਿਆ।
ਇਹ ਜੀਵ ਵਿਚਾਰੇ ਕੁਛ ਕੀ ਕਰ ਸਕਦੇ ਹਨ, ਪਰ ਆਪਣੇ ਹੰਕਾਰ ਕਰਕੇ ਇਹ ਦੂਜੇ ਪਾਸੇ ਵੱਲ ਆਪੇ ਹੀ ਲੱਗੇ ਹਨ।
ਆਪਹੁ ਦੂਜੈ ਲਗ,
ਇਹ ਜੀਵ ਵਾਹਿਗੁਰੂ ਨੂੰ ਭੁਲਾਤਾ, ਇਹ ਕਾਰਨ ਹੈ ਇਹਨਾਂ ਦੇ ਭੁੱਲਣ ਦਾ।
ਖਸਮ ਵਿਸਾਰਿਆ। ਨਾਨਕ ਬਿਨ ਨਾਵੈ ਸਭ ਦੁੱਖ,
ਸਤਿਗੁਰੂ ਜੀ ਕਹਿੰਦੇ ਮਹਾਰਾਜ ਦੇ ਨਾਮ ਤੋਂ ਬਿਨਾਂ ਸਾਰਾ ਦੁੱਖ ਹੀ ਚਿੰਬੜਿਆ ਹੋਇਆ ਜੀਆਂ ਨੂੰ।
ਸੁਖ ਵਿਸਾਰਿਆ।
ਸੁਖ ਜਿਹੜਾ ਪਰਮੇਸ਼ਰ ਦਾ ਪ੍ਰਾਪਤ ਹੋਣਾ ਸੀ ਆਨੰਦ, ਉਹ ਵਿਸਾਰ ਛੱਡਿਆ ਸੁਖਦਾਇਕ ਨਾਮ।
ਸ਼ਲੋਕ ਮਹੱਲਾ ਤੀਜਾ। ਗੁਰ ਪੂਰਾ ਹਰ ਨਾਮ ਦ੍ਰਿੜਾਇਆ,
ਇਹ ਭਾਈ ਪੂਰਨ ਸਤਿਗੁਰਾਂ ਤਾਂ ਪਰਮੇਸ਼ਰ ਦਾ ਨਾਮ ਦ੍ਰਿੜ ਕਰਾਇਆ ਹੈ ਸਿੱਖਾਂ ਨੂੰ,
ਤਿਨ ਵਿੱਚੋਂ ਭਰਮ ਚੁਕਾਇਆ।
ਜਿਨ੍ਹਾਂ ਦੇ ਅੰਦਰ ਦ੍ਰਿੜ ਹੋ ਗਿਆ ਮਹਾਰਾਜ ਨਾਮ ਪੱਕਾ ਵਸ ਗਿਆ, ਸਾਸ ਗਰਾਸ ਨਹੀਂ ਭੁੱਲਦਾ। ਉਹਨਾਂ ਦੇ ਹਿਰਦੇ ਵਿੱਚੋਂ ਮਹਾਰਾਜ ਨੇ ਜਿਹੜਾ ਭਰਮ ਸੀ ਇਹ ਸਾਰਾ ਚੱਕ ਦਿੱਤਾ ਪੰਜ ਪ੍ਰਕਾਰ ਦਾ।
ਰਾਮ ਨਾਮ ਹਰ ਕੀਰਤ ਗਾਈ,
ਉਹਨਾਂ ਮਹਾਂਪੁਰਖਾਂ ਨੇ ਰਾਮ ਦਾ ਨਾਮ ਹਿਰਦੇ ਨਾਲ ਵੀ ਜਪਦੇ ਹੈ, ਰਸਨਾ ਕਰਕੇ ਹੀ ਹਰੀ ਦੀ Kirtan ਨੂੰ ਗਾਉਣਾ ਕੀਤਾ ਹੈ।
ਕਰ ਚਾਨਣ ਮਗ ਦਿਖਾਇਆ।
ਇਹ ਮਹਾਰਾਜ ਜੀ ਨੇ ਨਾਮ ਦਾ ਚਾਨਣ ਪ੍ਰਕਾਸ਼ ਕਰਕੇ ਉਹਨਾਂ ਨੂੰ ਭਗਤੀ ਸਾਹਿਤ ਗਿਆਨ ਦਾ ਮਾਰਗ ਪ੍ਰਗਟ ਕਰਕੇ ਵਿਖਾਤਾ ਪਰਮਾਰਥ ਦਾ।
ਹਉਮੈ ਮਾਰ ਏਕ ਲਿਵ ਲਾਗੀ,
ਜਿਹਨਾਂ ਨੇ ਜਿਹੜੇ ਅੰਦਰ ਹਉਮੈ ਮਾਰ ਲਈ ਹੈ, ਇੱਕ ਰਸ ਉਹਨਾਂ ਦੀ ਬ੍ਰਹਮ ਵਿੱਚ ਲਿਵ ਲੱਗ ਗਈ ਹੈ।
ਅੰਤਰ ਨਾਮ ਵਸਾਇਆ।
ਅੰਦਰ ਉਹਨਾਂ ਦੇ ਸੱਚੇ ਪਾਤਸ਼ਾਹ ਨੇ ਆਪਦਾ ਨਾਮ ਵਸਾ ਦਿੱਤਾ ਹੈ।
ਗੁਰਮਤੀ ਜਮ ਜੋਹਿ ਨਾ ਸਾਕੈ,
ਜੋ ਗੁਰਮਤਿ ਨੂੰ ਧਾਰਨ ਵਾਲੇ ਪੁਰਖ ਹੈ, ਉਹਨਾਂ ਨੂੰ ਜਮ ਨਹੀਂ ਤਾਰ ਸਕਦਾ ਹੈ।
ਸਾਚੈ ਨਾਮ ਸਮਾਇਆ।
ਗੁਰਮਤਿ ਵਾਲੇ ਕੌਣ ਹੈ? ਜਿਨ੍ਹਾਂ ਦਾ ਮਨ ਸੱਚੇ ਨਾਮ 'ਚ ਸਮਾ ਗਿਆ, ਲੀਨ ਹੋ ਗਿਆ ਹੈ।
ਸਭ ਆਪੇ ਆਪ ਵਰਤੈ ਕਰਤਾ,
ਉਹ ਜਾਣਦੇ ਕਿ ਕਰਤਾ ਪੁਰਖ ਆਪਣਾ ਆਪ ਰੂਪੀ ਸਾਰਿਆਂ 'ਚ ਵਰਤ ਰਿਹਾ ਹੈ।
ਜੋ ਭਾਵੈ ਸੋ ਨਾਇ ਲਾਇਆ।
ਜਿਹੜੇ ਮਹਾਰਾਜ ਨੂੰ ਭਾ ਜਾਂਦੇ ਉਹਨੂੰ ਨਾਮ 'ਚ ਸੱਚੇ ਪਾਤਸ਼ਾਹ ਨੇ ਲਾ ਲਿਆ ਹੈ।
ਜਨ ਨਾਨਕ ਨਾਮ ਲਏ ਤਾਂ ਜੀਵੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਦਾ ਨਾਮ ਲਈਏ ਤਾਂ ਜਿਉਂਦੇ ਭਾਈ ਹੋਈਦਾ ਹੈ।
ਬਿਨ ਨਾਵੈ ਖਿਨ ਮਰ ਜਾਇ।
ਸੱਚੇ ਪਾਤਸ਼ਾਹ ਨਾਮ ਤੋਂ ਬਿਨਾਂ ਤਾਂ ਖਿਨ ਕਾਲ 'ਚ ਮਰ ਜਾਣਾ ਹੁੰਦਾ ਹੈ ਜੀਆਂ ਦਾ।
ਪੌੜੀ ਜੋ ਮਿਲਿਆ ਹਰ ਦੀਵਾਨ ਸੋ,
ਜਿਹੜਾ ਭਾਈ ਹਰੀ ਦੇ ਦੀਵਾਨ ਸੰਗਤ ਦੀ ਸਭਾ ਵਿੱਚ ਹਰੀ ਦੇ ਆਸਰੇ ਸੰਗਤ 'ਚ ਮਿਲਿਆ ਹੈ,
ਸੋ ਸਭਨੀ ਦੀਵਾਣੇ ਮਿਲਿਆ।
ਉਹ ਸਾਰੇ ਰਾਜਸਥਾਨਾਂ 'ਚ, ਸਾਧੂਆਂ ਦੇ ਦੀਵਾਨਾਂ 'ਚ, ਮਹਾਸਿੱਧਾਂ ਦੀ ਸਭਾ 'ਚ ਵੀ ਅਤੇ ਸਾਧਾਂ ਦੀ ਸਭਾ 'ਚ ਵੀ, ਅਤੇ ਇਸੇ ਪ੍ਰਕਾਰ ਉਹ ਸਾਰਿਆਂ ਦੀਵਾਨਾਂ ਵਿੱਚ ਮਿਲਿਆ ਹੋਇਆ, ਲੋਕ ਪਰਲੋਕ ਦੇ ਵਿੱਚ ਸਭਨਾਂ 'ਚ ਮਿਲਿਆ ਹੋਇਆ ਸਮਝੋ। ਜੋ ਮਹਾਰਾਜ ਦੀ ਸੰਗਤ ਰੂਪੀ ਦੀਵਾਨ 'ਚ ਮਿਲਿਆ ਹੋਇਆ, ਹੁਣ ਸਾਰਿਆਂ ਦੀਵਾਨਾਂ 'ਚ, ਸਾਰੀਆਂ ਸੁਸਾਇਟੀਆਂ ਵਿੱਚ, ਸਾਰੇ ਦੀ ਮੁਲਕਾਂ ਦੀਆਂ ਸਭਾ ਵਿੱਚ ਉਹਦਾ ਮਿਲਾਪ ਹੋ ਗਿਆ ਸਮਝੋ।
ਜਿੱਥੈ ਉਹ ਜਾਏ ਤਿੱਥੈ ਉਹ ਸੁਰਖਰੂ,
ਉਹ ਮਹਾਂਪੁਰਖ ਜਿੱਥੇ ਜਾਂਦੇ ਆ ਸੁਰਖਰੂ ਲਾਲ ਚਿਹਰੇ ਦੇ ਸਹਿਤ ਰਹਿੰਦੇ ਆ, ਆਨੰਦ ਦੇ ਸਹਿਤ ਹੁੰਦੇ ਆ, ਲਾਲੀ ਦੇ ਸਹਿਤ ਉਹਨਾਂ ਚਿਹਰਾ ਹੁੰਦਾ ਹੈ ਸੁਰਖਰੂ। ਉਹ ਕਿਸੇ ਪ੍ਰਕਾਰ ਦਾ ਦੁੱਖ ਨਹੀਂ, ਕਲੇਸ਼ ਨਹੀਂ ਹੁੰਦਾ, ਆਨੰਦ ਦੇ ਸਮੇਤ ਹੁੰਦੇ ਆ। ਜੇ ਆਸ ਲੋਕ 'ਚ ਵੀ ਜਾਣ, ਮਾਤ ਲੋਕ 'ਚ ਵੀ ਸਾਡਾ ਆਦਰ ਹੈ ਉਹਨਾਂ ਦਾ, ਅਤੇ ਜੇ ਉਹ ਪਤਾਲ ਚਲੇ ਜਾਣ ਉੱਥੇ ਵੀ ਨਿਰਾਦਰੀ ਨਹੀਂ ਕੋਈ ਕਰ ਸਕਦਾ। ਅਤੇ ਜੇ ਉਹ ਜਮਪੁਰੀ ਚਲੇ ਜਾਣ ਤਾਂ ਕਰੇ ਬੇਨਤੀ ਝਗੜਾ ਹਾਂ ਠਾਕੁਰ ਸੇਵਕ ਅਵਿਨਾਸੀ, ਗਹਿਣੇ ਧਰੇ Nitnem ਪਾਪਾਂ ਨਾਲ ਕਰੇ ਨਿਰਜਾਸੀ। ਸਾਰੇ ਪਾਪ ਬਖਸ਼ੇ ਜਾਂਦੇ ਪਾਪੀਆਂ ਦੇ ਵੀ, ਨਰਕੋਂ ਛੁੱਟੇ ਜੀ ਜੰਤ ਕੱਟੀ ਗਲੋਂ ਸਿਲਕ ਜਾਂ ਫਾਸੀ। ਇਸ ਪ੍ਰਕਾਰ ਦੀ ਦਾਤ ਮਿਲਦੀ ਹੈ। ਅਤੇ ਜੇ ਕਰਕੇ ਧਰਮ ਰਾਜੇ ਦੇ ਪੁਰੀ ਜਾਣ ਤਾਂ ਕਰੇ ਬੇਨਤੀ, ਉਸ ਵੇਲੇ ਨਾਨਕ ਧਰਮ ਐਸੇ ਜਗ੍ਹਾ ਕੀਤੇ ਭਵਨ ਪੁਨੀਤ। ਜੇ ਇੰਦਰਪੁਰੀ ਚਲੇ ਜਾਣ ਤਾਂ ਉੱਥੇ ਵੀ ਉਹਨਾਂ ਦਾ ਆਦਰ ਹੈ, ਇੰਦਰ ਸਿੰਘਾਸਨ ਦਿੰਦਾ ਹੈ। ਜੇ ਬ੍ਰਹਮ ਲੋਕ ਚਲੇ ਜਾਣ ਬ੍ਰਹਮਾ ਵੀ ਆਦਰ ਕਰਦਾ ਹੈ। ਜੇ ਵਿਸ਼ਨੂੰ ਲੋਕ ਚਲੇ ਜਾਣ ਵਿਸ਼ਨੂੰ ਜੀ ਵੀ ਸਤਿਕਾਰ ਕਰਦੇ ਹੈ। ਇਹ ਜਿੱਥੇ ਵੀ ਉਹ ਜਾਂਦੇ ਹੈ ਸੁਰਖਰੂ ਲਾਲ ਚਿਹਰੇ ਦੇ ਸਹਿਤ ਆਨੰਦ ਦੇ ਸਹਿਤ ਰਹਿੰਦੇ ਹਨ।
ਉਸ ਕੈ ਮੋਹ ਜਿੱਥੈ ਸਭ ਪਾਪੀ ਤਰਿਆ।
ਉਹਨਾਂ ਦੇ ਮੂੰਹ ਦੇਖ ਕੇ ਦਰਸ਼ਨ ਕਰਕੇ ਸਾਰੇ ਪਾਪੀਆਂ ਦਾ ਉਧਾਰ ਹੋ ਜਾਂਦਾ ਹੈ, ਸਭ ਪਾਪੀ ਉਧਰ ਜਾਂਦੇ ਮੁਕਤ ਹੋ ਜਾਂਦੇ ਹਨ।
ਉਸ ਅੰਤਰ ਨਾਮ ਨਿਧਾਨ ਹੈ,
ਉਹਨਾਂ ਦੇ ਅੰਦਰ ਭਾਈ ਮਹਾਰਾਜ ਦੇ ਨਾਮ ਦਾ ਹੀ ਖਜ਼ਾਨਾ ਹੈ।
ਨਾਮੋ ਪਰਵਰਿਆ।
ਨਾਮ ਨੂੰ ਉਹਨਾਂ ਨਾਲ ਦਾ ਪਰਿਵਾਰ ਸਮਝਿਆ, ਪੁੱਤ ਧੀਆਂ, ਪੁੱਤ ਗਿਆਨ ਹੈ ਅਤੇ ਧੀ ਧੀਰਜ ਹੈ। ਇਸ ਪ੍ਰਕਾਰ ਨਾਮ ਦਾ ਹੀ ਪਰਿਵਾਰ ਹੈ। ਅਤੇ ਸੰਤੀ ਰੂਪ ਇਸਤਰੀ ਹੈ ਉਹਨਾਂ ਦੀ, ਮਤ ਸੰਤੋਖ ਰੂਪੀ ਪਿਤਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਇਹ ਸਾਰਾ ਪਰਿਵਾਰ ਸੁਮਤੀ ਉਹਨਾਂ ਦੀ ਮਾਤਾ ਹੈ, ਇਹ ਨਾਮ ਦੇ ਪਰਿਵਾਰ ਦੇ ਸਮੇਤ ਹੀ ਹੈ। ਨਾਮ ਦੇ ਨਾਲ ਪਰਵਰਿਆ ਪਰਵੇੜ 'ਚ ਰਹਿੰਦੇ ਹੈ, ਉਹਨਾਂ ਚਿੱਤ ਵਲਿਆ ਰਹਿੰਦਾ, ਕਦੇ ਵੀ ਨਾਮ ਨਹੀਂ ਭੁੱਲਦਾ, ਹਰ ਵਕਤ ਨਾਮ ਦਾ ਦੈਵੀ ਸੰਪਦਾ ਦਾ ਪਰਿਵਾਰ ਬਣਿਆ ਰਹਿੰਦਾ ਹੈ।
ਨਾਉ ਪੂਜੀਐ ਨਾਉ ਮੰਨੀਐ,
ਜੇ ਉਹਨਾਂ ਨੂੰ ਕੋਈ ਪੂਜੇ, ਕਹਿੰਦੇ ਮੈਨੂੰ ਕੌਣ ਜਾਣਦਾ, ਮਹਾਰਾਜ ਨਾਮ ਨੂੰ ਪੂਜਦੇ ਹੈ। ਜੇ ਕੋਈ ਉਹਨਾਂ ਨੂੰ ਮੰਨੇ, ਕਹਿੰਦੇ ਨਾਮ ਨਹੀਂ ਮੰਨਦੇ, ਮੈਨੂੰ ਕਿਹੜਾ ਜਾਣਦਾ ਹੈ। ਜਿਵੇਂ ਕਾਂਸੀ ਦੇ ਸਾਧ ਸੰਗਤ ਜੀ ਭੰਗੀ ਸੀ, ਉਹਨੂੰ ਮਿਹਨਤ ਕਰਦੇ ਕਰਦੇ ਨੂੰ ਉਤੋਂ ਮੋਹਰਾਂ ਦੀ ਥੈਲੀ ਮਿਲ ਗਈ। ਉਹ ਮੋਹਰਾਂ ਦੀ ਥੈਲੀ ਲੈ ਕੇ ਬੱਗੀ ਬਣਾ ਲਈ। ਬੱਗੀ 'ਤੇ ਚੜ੍ਹ ਕੇ ਸੈਰ ਕਰਿਆ ਕਰੇ। ਲੋਕ ਧਨੀ ਹੋਇਆ ਜਾਣ ਕੇ ਉਹਨੂੰ ਨਮਸਕਾਰਾਂ ਕਰਿਆ ਕਰਨ। ਉਹ ਕਿਹਾ ਕਰੇ ਕਿ ਮੈਂ ਕਹਿ ਦਿਆਂਗਾ। ਇਸ ਤਰ੍ਹਾਂ ਕਈ ਦਿਨ ਗੁਜ਼ਰ ਗਏ। ਇੱਕ ਸਿਆਣੇ ਨੂੰ ਪੁੱਛਿਆ ਵੀ ਦੱਸ ਤੂੰ, ਤੈਨੂੰ ਸਾਰੇ ਲੋਕ ਸਲੂਟ ਕਰਦੇ ਐ, ਉਹ ਭੰਗੀ ਰਿਹਾ ਨਾ, ਤੂੰ ਹੰਕਾਰ ਕਰਦਾ, ਤੂੰ ਕਹਿੰਦਾ ਮੈਂ ਕਹਿ ਦਿਆਂਗਾ। ਕਹਿੰਦੇ ਮੈਂ ਤਾਂ ਉਹ ਹੀ ਹਾਂ ਜਿਹੜਾ ਘਾਹ ਖੋਤ ਕੇ ਗੁਜ਼ਾਰਾ ਕਰਨ ਆਇਆ ਸੀ। ਇਹ ਰੰਬਾ ਤੇ ਮੇਰੇ ਕੋਲ ਤੰਗੜੀ ਸੀ ਤੇ ਮੈਂ ਇਹਦੇ ਕੋਲ ਹੋ ਗਈ ਮਾਇਆ, ਇਹ ਲੋ ਮੈਂ ਬਣਾ ਲਈ ਹੈ ਬੱਗੀ। ਇਸ ਨੂੰ ਵੇਖ ਕੇ ਲੋਕ ਸਲਾਮਾਂ ਕਰਦੇ। ਮੈਂ ਕਹਿੰਦਾ ਮੈਨੂੰ ਕਿਹੜਾ ਮੱਥਾ ਟੇਕਦਾ, ਇਹ ਮਾਇਆ ਨਹੀਂ ਤੈਨੂੰ ਟੇਕਦੀ, ਮੈਂ ਕਹਿ ਦੇ ਵੀ ਤੈਨੂੰ ਮੱਥਾ ਟੇਕਦੇ ਸੀ। ਇਸ ਪ੍ਰਕਾਰ ਭਗਤ ਜਨ ਵਾਹਿਗੁਰੂ ਦੇ ਨਾਮ ਨੂੰ ਸਭ ਕੁਝ ਸਮਝਦੇ ਹੈ, ਉਹ ਆਪਣੀ ਹਉਮੈ ਨਹੀਂ ਕਰਦੇ। ਨਾ
ਨਾਉ ਪੂਜੀਐ ਨਾਉ ਮੰਨੀਐ,
ਕਹਿੰਦੇ ਨਾਮ ਦਾ ਹੀ ਸਾਰਾ ਸੰਸਾਰ ਪੂਜਨ ਕਰਦਾ ਹੈ, ਨਾਮ ਦਾ ਹੀ ਮੰਨਣ ਕਰਦਾ ਹੈ।
ਨਾਏ ਕਿਲ ਵਿਖ ਸਭ ਹਿਰਿਆ।
ਨਾਮ ਕਰਕੇ ਸਾਰੇ ਜਨਮਾਂ ਜਮਾਂਤਰਾਂ ਦੇ ਬ੍ਰਾਹਮਣ ਕੈਲੀ ਘਾਤ ਕੰਨ ਕਾਨ ਚਾਰੀ ਕਾ ਧਾਨ, ਸਾਰੇ ਪਾਪ ਮਿਟੇ ਹੈ ਜਿਸ ਕਿਸੇ ਦੇ। ਇਸ ਕਰਕੇ ਨਾਮ ਦਾ ਸਰੀਰ ਕਰਕੇ ਪੂਜਨ ਕਰੀਏ ਤੇ ਨਾਮ ਦਾ ਮਨ ਕਰਕੇ ਮੰਨਣ ਕਰੀਏ। ਨਾਮ
ਨਾਏ ਕਿਲ ਵਿਖ ਸਭ ਹਿਰਿਆ।
ਸਭ ਜੀਵ ਦੇ ਪਾਪ ਜਿੰਨੇ ਆ ਨਾਮ ਕਰਕੇ ਹਿਰਿਆ ਨਾਸ ਹੋ ਜਾਂਦੇ ਆ, ਖਿੱਚੇ ਜਾਂਦੇ ਹਨ।
ਜਿਨੀ ਨਾਮ ਧਿਆਇਆ ਇਕ ਮਨ ਇਕ ਚਿੱਤ,
ਜਿਨ੍ਹਾਂ ਨੇ ਇੱਕ ਮਨ ਹੋ ਕੇ ਇਕਾਗਰ ਚਿੱਤ ਹੋ ਕੇ ਇੱਕ ਦਾ ਮੰਨਣ ਕਰਕੇ ਇੱਕ ਦੇ ਚਿੰਤਨ ਕਰਨ ਵਾਲੇ ਹੋ ਕੇ ਚੇਤਨ ਦਾ ਨਾਮ ਧਿਆਇਆ ਹੈ,
ਸੇ ਆਸਰ ਜਗ ਰਹਿਆ।
ਉਹ ਭਾਈ ਸਦਾ ਵਾਸਤੇ ਇਸ ਦੀ ਕਬੀਰ ਸਾਹਿਬ ਨੂੰ ਸਾਰੀ ਦੁਨੀਆ ਜਾਣਦੀ ਹੈ। ਉਸ ਵੇਲੇ ਦੇ ਰਾਜਿਆਂ ਦਾ ਨਾਮ ਨਹੀਂ ਲੋਕਾਂ ਦੇ ਚੇਤੇ। ਮਹਾਰਾਜ ਕਲਗੀਧਰ ਨੂੰ ਪੁੱਛਿਆ ਸੀ, ਕਿਸੇ ਦੇ ਚੇਤੇ ਨਹੀਂ ਸੀ। ਕੋਈ ਪਥੋਜ ਰਾਜਾ ਦੱਸੇ, ਕੋਈ ਕੋਈ ਦੱਸੇ, ਕੋਈ ਕੋਈ ਦੱਸੇ। ਮਹਾਰਾਜ ਕਹਿੰਦੇ ਵੇਖੋ ਕਬੀਰ ਨੂੰ ਸਾਰੇ ਜਾਣਦੇ ਹੈ। ਇਸ ਪ੍ਰਕਾਰ ਨਾਮ ਦੀ ਵਡਿਆਈ ਹੈ।
ਜਿਨੀ ਨਾਮ ਧਿਆਇਆ ਇਕ, ਜਿਨੀ ਨਾਮ ਧਿਆਇਆ ਇਕ ਮਨ ਇਕ ਚਿੱਤ,
ਜਿਨ੍ਹਾਂ ਨੇ ਇੱਕ ਮਨ ਹੋ ਕੇ ਇੱਕ ਚੇਤਨ ਦੇ ਨਾਮ ਨੂੰ ਧਿਆਇਆ ਹੈ, ਉਹ ਸਦਾ ਵਾਸਤੇ ਜਿਵੇਂ ਧਰੂਹ ਪ੍ਰਹਿਲਾਦ ਨੂੰ ਸਾਰੀ ਦੁਨੀਆ ਜਾਣਦੀ ਹੈ, ਉਹ ਇਸ ਹੁਣ ਜੱਗ ਦੇ ਵਿੱਚ ਬਾਕੀਆਂ ਦੇ ਕੁਲਾਂ ਦੇ ਕਿੰਨੇ ਹੋ ਚੁੱਕੇ, ਕੋਈ ਨਹੀਂ ਕਿਸੇ ਨੂੰ, ਇੰਨੇ ਵਿਦਵਾਨ ਹੋ ਚੁੱਕੇ, ਇੰਨੇ ਪੰਡਤ ਹੋ ਚੁੱਕੇ ਹੈ, ਕੋਈ ਨਹੀਂ ਕਿਸੇ ਨੂੰ ਕੋਈ ਜਾਣਦਾ।
ਸੇ ਆਸਰ ਜਗ ਰਹਿਆ।